ਇਹ ਹੈ ਜੀ 18ਵੀਂ ਪੌੜੀ ਦੀ 11ਵੀਂ ਪੰਕਤੀ। ਇਹ ਖਾਸ ਭਾਵ ਵਾਲੀ ਤੀਜੀ ਪੰਕਤੀ ਹੈ ਜੀ ਚਾਰਾਂ ਵਿੱਚੋਂ। ਅਗਲੀ ਪੰਕਤੀ ਵਿੱਚ ਪੌੜੀ ਮੁੱਕ ਜਾਂਦੀ ਹੈ ਜੀ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਜੋ ਤੁਧ ਭਾਵੈ ਸਾਈ ਭਲੀ ਕਾਰ। ਬੜੀ ਸਿੱਧੀ ਸਾਦੀ ਗੱਲ ਹੈ ਜੀ। ਜੋ ਉਸ ਪ੍ਰਭੂ ਪਰਮਾਤਮਾ ਨੂੰ ਤੁਧ ਦੇ ਔਂਕੜ ਆ ਗਿਆ ਜੀ, ਭਾਵ ਉਸ ਪ੍ਰਭੂ ਪਰਮਾਤਮਾ ਨੂੰ ਬੜੀ ਪਿਆਰ ਤੇ ਨਿਮਰਤ ਵਾਲਾ ਸ਼ਬਦ ਹੈ ਜੀ ਇਹ। ਅੱਗੇ ਵੀ ਆਪਾਂ ਇਸ 'ਤੇ ਵਿਚਾਰ ਕਰ ਸਕਦੇ ਹਾਂ। ਭਾਵੇ ਭਾਵ ਤੁਹਾਨੂੰ ਜੋ ਭਾਉਂਦਾ ਹੈ, ਚੰਗਾ ਲੱਗਦਾ ਹੈ, ਵਧੀਆ ਲੱਗਦਾ ਹੈ, ਸਾਈ ਉਹੀ, ਭਲੀ ਭਾਵ ਵਧੀਆ, ਸੋਹਣੀ, ਚੰਗੀ, ਕਾਰ ਹੈ, ਕਿਰਿਆ ਹੈ, ਕੰਮ ਹੈ, ਕਾਰਜ ਹੈ ਜੀ। Guru Nanak ਦੇਵ ਜੀ ਮਹਾਰਾਜ ਉਸ ਅਕਾਲ ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਕਰਦੇ ਸਪਸ਼ਟ ਨਜ਼ਰ ਆ ਰਹੇ ਨੇ ਜੀ। ਸਪਸ਼ਟ ਸ਼ਰੇਆਮ ਉਸ ਪ੍ਰਭੂ ਪਰਮਾਤਮਾ ਨਾਲ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਤੇ ਜੇ ਆਪਾਂ ਉਹਨਾਂ ਦੇ ਪੂਰਨਿਆਂ 'ਤੇ ਚੱਲੀਏ, ਜੇ ਉਹਨਾਂ ਇਸ ਬਾਣੀ ਨੂੰ ਜੇ ਆਪਾਂ ਸਮਝ ਕੇ ਚੱਲੀਏ, ਠੀਕ ਹੈ, ਤਾਂ ਆਪਣੀਆਂ ਵੀ ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਹੋਣੀਆਂ ਸ਼ੁਰੂ ਹੋ ਜਾਣਗੀਆਂ ਜੀ। ਤੁਹਾਨੂੰ ਉਸ ਰਸਤੇ 'ਤੇ ਤੋਰ ਰਹੇ ਸੀ Guru Nanak ਦੇਵ ਜੀ ਮਹਾਰਾਜ ਕਿ ਆਪਣੇ ਮਨ ਦੇ ਨਾਲ ਗੱਲਾਂ ਕਰਕੇ ਉਸ ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਕਰੋ ਜੋ ਤੁਹਾਡੇ ਅੰਦਰ ਹੈ, ਤੇ ਇੱਕ ਮਿੱਕ ਹੋ ਜਾਓ ਉਸ ਦੇ ਨਾਲ, ਠੀਕ ਹੈ ਜੀ। ਸਿੱਧੀ ਗੱਲ ਕਰਦੇ, Nanak ਦਾਸ ਨਿਮਾਣਾ ਹੋ ਕੇ Nanak ਗਰੀਬ ਢਹਿ ਪਿਆ ਦੁਆਰੇ, ਜਿਹੜਾ ਸ਼ਬਦ ਆਉਂਦਾ ਵੀ ਤੇਰੇ ਦੁਆਰੇ 'ਤੇ ਡਿੱਗ ਪਿਆ ਜੀ, ਤੇਰੇ ਚਰਨਾਂ 'ਚ ਡਿੱਗ ਪਿਆ ਮੇਰੇ ਮਾਲਕਾ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਹਾਨੂੰ ਚੰਗਾ ਲੱਗਦਾ, ਜੋ ਤੁਧ ਭਾਵੇ ਮੇਰੇ ਮਾਲਕਾ, ਜੋ ਤੈਨੂੰ ਵਧੀਆ ਲੱਗਦਾ ਹੈ, ਜੋ ਤੈਨੂੰ ਭਾਉਂਦਾ ਹੈ, ਉਹੀ ਕਾਰਜ ਭਲਾ ਹੈ, ਉਹੀ ਕੰਮ ਭਲਾ ਹੈ, ਉਹ ਕੰਮ ਵਧੀਆ ਹੈ। ਤੇ ਆਓ ਦੇਖੀਏ ਜੀ ਅਗਲੀ ਆਖਰਲੀ ਪੰਕਤੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ।